ਪੈਰੋਂ ਸਾਹਿਬ ਆਪਣੇ ਜਿਹੜੇ ਮਿਨਿਸਟਰ ਹੈ ਜੀ ਉਹਨਾਂ ਦੇ ਘਰ ਹੈ ਜੀ ਹਾਂਜੀ ਉਹਨਾਂ ਦਾ ਘਰ ਆ ਤੇ 3 ਸਾਲ ਤੋਂ ਤੁਸੀਂ ਸੇਵਾ ਕਰੇ ਤੁਹਾਨੂੰ ਇਹ ਤੁਹਾਨੂੰ ਪਰ ਮੰਦਰ ਹੈਗਾ ਵਾ ਤੇ ਪ੍ਰਵਾਸੀ ਰਹ ਰਹੇ ਨੇ ਬੀਡੀਐ ਸਿਰਕਟ ਚੱਲ ਰਹੇ ਤੁਸੀਂ ਸੇਵਾ ਮੈਂ ਉਸੇ ਤੋਂ ਚੰਗੇ ਭਲੇ ਪਾਉਂਸ ਰੂਪ ਦੀ ਸੇਵਾ ਸੰਭਾਲ ਦੇ ਵਿੱਚ ਜਿਹੜੀ ਕਮੀ ਨਜ਼ਰ ਆਈ ਆ ਤੇ ਹੋਰ ਕੀ ਤੁਸੀ ਛੱਤ ਤੇ ਵੀ ਗਏ ਸੀ ਜੀ ਮਾਤ ਦੇ ਤੋਂ ਜਿਹੜਾ ਬੀਡੀਐ ਸਿਰਕਟ ਉਹ ਲੋਕ ਕੀ ਹੈ ਲੋਕ ਚੰਦੋਵਾ ਸਾਹਿਬ ਦੇ ਵਿੱਚ ਨਾ ਪੱਖਾ ਲੱਗਾ ਨਾਲ ਜਿਹੜੀ ਅਕਾਲ ਤਖਸਾਲ ਤੋਂ ਪਿੱਛੇ ਆਦੇਸ਼ ਵੀ ਜਾਰੀ ਹੋਏ ਨੇ ਉਹਨਾਂ ਆਦੇਸ਼ਾਂ ਦੇ ਹਿਸਾਬ ਨਾਲ ਇਹ ਮੇ ਸੇਵਾ ਨਹੀਂ ਕਰ ਰਹੇ ਨਰਮਲ ਸਿੰਘ ਜੀ ਹਾਂ ਜੀ ਕਿੰਨੇ ਚਿਰ ਤੋਂ ਦੀ ਸੇਵਾ ਕਰ ਰਿਹਾ ਤੇ ਕਿਹਦਾ ਕਰਿਆ ਕਰੇ ਇਹ ਆਪਣੇ ਆਦੇਸ਼ ਪ੍ਰਸਾਦ ਦਾ ਕੋਠੀ ਜੀ ਇਹ ਤੇ ਪ੍ਰਸਾਦ ਭੈਰੋਂ ਸਾਹਿਬ ਆਪਣੇ ਜਿਹੜੇ ਮਿਨਿਸਟਰਸ ਹੈ ਜੀ ਉਹਨਾਂ ਦੇ ਕਰੇ ਜੀ ਹਾਂ ਜੀ ਉਹਨਾਂ ਦਾ ਕਰੇ ਤੇ ਸੁਮਾਰਾ ਕਿੰਨੇ ਚਿਰ ਦਾ ਪ੍ਰਕਾਸ਼ ਤੇ ਜੀ ਪਹਿਲਾਂ ਤਾਂ ਮੈਨੂੰ ਪਤਾ ਨਹੀਂ ਮੈਂ ਜਿਹੜੀ ਸੇਵਾ ਕਰਾਂ ਤਕਰੀਬਨ 3 ਕਿ ਸਾਲ ਤੋਂ ਮੈਂ ਕਰ ਰਿਹਾ ਹਾਂ 3 ਸਾਲ ਤੋਂ ਸੇਵਾ ਕਰਾਂ ਹਾਂ ਜੀ ਸੇਵਾ ਕਰਾਂ ਦੇਖਿਆ ਤੁਸੀਂ ਉੱਪਰ ਨਹੀਂ ਉੱਪਰ ਆਪਾਂ ਨਹੀਂ ਜਾ ਸਕਦੇ ਤੁਸੀਂ ਕਹਿੰਦੇ ਹੈਗੇ ਉੱਪਰ ਨਹੀਂ ਹੁਣ ਗਏ ਇਹਨਾਂ ਨਾਲ ਕੀ ਦੇਖਿਆ ਪਹਿਲਾਂ ਨਹੀਂ ਆਪਾਂ ਜਾ ਸਕਦੇ ਕਿ ਕਿਸੇ ਦਾ ਉੱਤੇ ਰੈਸ਼ ਹੋਆ ਜਾਂ ਕੋਠੀ ਬੰਦ ਰਹੀਦੀ ਆ ਆਹ ਥੱਲੇ ਇਹ ਨਹੀਂ ਪਤਾ ਕੀ ਦੀ ਜੀ ਸਮਝ ਨਹੀਂ ਕੱਲ ਇਹ ਮਿਲੇ ਨਹੀਂ ਆਪਾਂ ਉਹਨਾਂ ਨੂੰ ਦੇਖੇ ਜੀ ਇਹ ਐਸ ਕੀ ਦੀ ਆਪਾਂ ਨੂੰ ਮਿਲੇ ਨਹੀਂ ਕਦੀ ਕੀ ਦੀ ਰਹੀ ਤੁਸੀਂ ਕਿਤੇ ਚ ਤੁਸੀਂ ਸੇਵਾ ਕਰੀ ਮੈਂ 300 ਦਾ 300 ਜਿਹੜੀ ਤਾਂ ਬਦਲ ਗਈਆਂ ਨਾ ਕੋਈ ਜਾ ਰਿਹਾ ਕੋਈ ਆਇਆ ਰਿਹਾ ਨਹੀਂ ਕੋਈ ਆਉਂਦਾ ਜਾਂ ਜਿਹੜੇ ਨਹੀਂ ਆਉਣੇ ਆ ਬੂਹਾ ਵੱਜ ਜਾਂਦਾ ਉੱਥੇ ਪ੍ਰਵਾਸੀ ਰਹਦੇ ਪਏ ਅੱਜ ਮੀਡੀਆ ਸੀ ਦੀਆਂ ਵੀ ਕਰੇ ਇਹ ਮੈਨੂੰ ਨਹੀਂ ਪਤਾ ਮੈਂ ਨਹੀਂ ਵੇਖਿਆ ਮੈਂ ਹੁਣ ਉਹਨਾਂ ਨਾਲ ਜਾ ਕੇ ਸਭ ਵੇਖਿਆ ਉੱਥੇ ਵੀ ਉਹਨਾਂ ਨੇ ਫੋਟੋ ਫੋਟੋਆਂ ਲਾਈਆਂ ਉੱਪਰ ਪੀਐੱਡਬੀ ਕਿੱتی ਜਾ ਰਹੀ ਮੰਦਰ ਬਣਾਇਆ ਤੇ ਮਾਲੀ ਇਹ ਲਾਲੋਬਾਈ ਉੱਤੇ ਜੇ ਗਲਤ ਹੋ ਰਿਹਾ ਦੇ ਬੇਬੀ ਵਾਲੀ ਹੈ ਜੀ ਜੇ ਗਲਤ ਹੋ ਰਿਹਾ ਉੱਪਰ ਤਾਂ ਨਹੀਂ ਸਾਡੀ ਸਾਡੀ ਨੌਲੇਜ ਨਹੀਂ ਗਿਆ ਸਾਨੂੰ ਨਹੀਂ ਜਾਣ ਦਿੱਤਾ ਜਾਂਦਾ ਜਾਂ ਬੰਦ ਨਹੀਂਦਾ ਜਾਂ ਆਪਾਂ ਕਿਸੇ ਦੇ ਘਰੇ ਵਿੱਚ ਨਹੀਂ ਅੰਡਰਫੇਅਰ ਕਰ ਸਕਦੇ ਸਾਡੀ ਸਾਡਾ ਸਿਰਫ ਸੀਮਤ ਹੀ ਬਿਮਾਰੇ ਪ੍ਰਕਾਸ਼ ਕਰਨਾ ਨਿਤਨੇਮ ਕਰਨਾ ਸਾਨੂੰ ਸੁਵਾਸਨ ਕਰਨਾ ਬਸ ਇਹਨਾਂ ਪਰ 3 ਸਾਲ ਤੋਂ ਤੁਸੀਂ ਸੇਵਾ ਕਰੇ ਤਾਂ ਰੇਲ ਰੋਡ ਦੇ ਉੱਪਰ ਮੰਦਰ ਹੈਗਾ ਵਾ ਤੇ ਪ੍ਰਵਾਸੀ ਰਹਿ ਰਹੇ ਨੇ ਬੀਡੀਐ ਸਰਕਟ ਚੱਲ ਰਹੇ ਤੁਸੀਂ ਸੇਵਾ ਮੈਂ ਸਿੱਖ ਚੰਗੇ ਬਲੇ ਮੈਂ ਬੇਨਤੀ ਕੀਤੀ ਹੈ ਜੀ ਉੱਪਰ ਆਪਾਂ ਕਿਸੇ ਮੰਤਰੀ ਸਾਹਿਬ ਦੀ ਕੋਠੀ ਹੈ ਆਪਾਂ ਐਸਐਸਬੀ ਦਫਤਰ ਚੱਲ ਜੀਏ ਸਾਨੂੰ ਉੱਪਰ ਨਹੀਂ ਜਾਂਦੇ ਸੇਵਾਦਾਰੋ ਜੀ ਹਾਂਜੀ ਪਰ ਸੇਵਾਦਾਰ ਆਪੇ ਨਹੀਂ ਆਦੇ ਜੇ ਆਪਾਂ ਦਫਤਰ ਦੇ ਵਿੱਚ ਮਹਾਰਾਜ ਜਿੱਥੇ ਪ੍ਰਕਾਸ਼ ਆ ਸਾਨੂੰ ਉਲਦਦਾ ਕਹਿੰਦਾ ਵੀ ਇੱਥੇ ਪ੍ਰਕਾਸ਼ ਕਰਨਾ ਜਿੰਦਰਾ ਮਾਰਨਾ ਇੱਥੇ ਸੁਫਾਸਨ ਗਾ ਜਿੰਦਰਾ ਮਾਰਨਾ ਕਰਨ ਜਾਣਾ ਬੇਅਦਬੀ ਹੋਈ ਹੈ ਜੀ ਤੁਸੀਂ ਇਹ ਗੱਲ ਦੇਖ ਰਹੇ ਬੇਅਦਬੀ ਕਰ ਰਹੇ ਹਾਂਜੀ ਹਾਂਜੀ ਦੇ ਵਿੱਚ ਤੇ ਤੁਹਾਡੇ ਮਿਸਟਰ ਹਾਂਜੀ ਆਪਾਂ ਉੱਤੇ ਲਾ ਲਈਏ ਤਾਂ ਤੇ ਉਹਨਾਂ ਨੇ ਫੋਟੋਆਂ ਰੱਖੀਆਂ ਜਾਂ ਪ੍ਰਵਾਸੀ ਰੱਖੇ ਆ ਬੇੜੀ ਜੇ ਪਿੰਦੇ ਆ ਫੇਰ ਬੇਅਦਬੀ ਹੈ ਜੀ ਇਹ ਮਨਨ ਜੋਗਾ ਵੀ ਬੱਜਦੀ ਹੈ ਕਾਰਵਾਈ ਹੋਣੀ ਚਾਹੀਦੀ ਤੁਸੀਂ ਇੱਥੇ 3 ਸਾਲ ਤੋਂ ਸੇਵਾ ਕਰਦੇ ਪਏ ਹੋ ਹਾਂਜੀ ਜੇ ਸਾਨੂੰ ਪਰਦਾ ਤੇ ਪਤਾ ਨਹੀਂ ਥੱਲੇ ਦਾ ਜੇ ਮਹਾਰਾਜ ਦਾ ਉਹ ਆਪਾਂ ਜ਼ਿੰਮੇਵਾਰਾਂ ਮੈਂ ਨਾ ਭਾਈ ਸਤਵੰਦ ਸਿੰਘ ਪ੍ਰਚਾਰਕ ਧਰਮ ਪ੍ਰਚਾਰ ਕਮੇਟੀ ਸ਼ਰੌਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਾਂਜੀ ਕੀ ਗੱਲ ਫਿਰ ਕਿਸ ਜਗ੍ਹਾ ਤੇ ਪਰਦਾ ਵੀ ਡਾਣਾ ਜੀ ਇਸ ਸਥਾਨ ਤੇ ਸਾਨੂੰ ਹੁਣੇ ਖਬਰ ਮੇ ਪਹੁੰਚੀ ਸੀ ਸਾਡੇ ਨਾਲ ਨਿਗਰਾਨ ਭਾਈ ਬਲਵੰਤ ਸਿੰਘ ਐਨਓ ਕੋਟ ਸਾਹਿਬ ਮੌਕੇ ਤੇ ਪਹੁੰਚੇ ਨੇ ਨਾਲ ਗਿਆਨੀ ਗੁਰਵਿੰਦਰ ਸਿੰਘ ਉਹਦੇ ਬੇੜ ਪ੍ਰਚਾਰਕ ਭਾਈ ترਸੇਮ ਸਿੰਘ ਹੋਣੀ ਸਾਰੇ ਟੀਮ ਪਹੁੰਚੀ ਆ ਪਾਵਨ ਸ੍ਰੋਪ ਦੀ ਸੇਵਾ ਸੰਭਾਲ ਦੇ ਵਿੱਚ ਜਿਹੜੀ ਕਮੀ ਨਜ਼ਰ ਆਈ ਆ ਮੌਕੇ ਤੇ ਸਾਰਾ ਮੌਜਨਾ ਹਾਂਜੀ ਤੇ ਹੋਰ ਕੀ ਉੱਪਰ ਤੁਸੀਂ ਛੱਤ ਤੇ ਵੀ ਗਏ ਸੀ ਕੋਈ ਮਾਤਮੇ ਬੀੜੀਆਂ ਸਿਗਰਟਾਂ ਵੀ ਮਿਲੀਆਂ ਜੀ ਇਹੜਾ ਨਹੀਂ ਸਾਨੂੰ ਇਹ ਚੀਜ਼ ਨਹੀਂ ਮਿਲੀ ਕਿ ਬੀੜੀਆਂ ਸਿਗਰਟਾਂ ਕਿਸੇ ਕੋਲ ਮਿਲੀਆਂ ਨੇ ਜੀ ਤੇ ਨਾ ਹੀ ਦੇਖੀਆਂ ਨੇ ਸਾਹਮਣੇ ਅੱਖੀਂ ਹਾਂ ਕੋਈ ਦੱਸਣ ਦੇ ਵਿੱਚ ਗੱਲਾਂ ਵੱਖਰੀਆਂ ਹੋ ਜਾਂਦੀਆਂ ਵੇਖਣ ਚੋਰ ਚੀ ਸਾਡੇ ਅੱਖੀਂ ਵੇਖਣ ਚ ਨਹੀਂ ਆਈਆਂ ਦੱਸਣ ਵਾਲਾ ਪੱਕ ਕਈਆਂ ਨੇ ਜ਼ਰੂਰ ਕਿਹਾ ਕਿ ਇਹ ਚੀਜ਼ਾਂ ਹੋਣਗੀਆਂ ਪਰ ਸਾਡੇ ਉੱਥੇ ਬਸ ਇਹ ਹੈ ਕਿ ਹਿੰਦੂ ਵੀਰਾਂ ਦੇ ਧਾਰਮਿਕ ਮੰਨਤਾ ਦੇ ਅਨਸਾਰ ਉਹਨਾਂ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਹੈਗੀਆਂ ਤੇ ਉਹਨਾਂ ਦਾ ਸੰਸਰਕ ਕਵਲੀਆਂ ਤਸਵੀਰਾਂ ਹੀ ਇੱਕ ਮੇਜ਼ ਤੇ ਸੁਸ਼ੋਭਿਤ ਕੀਤੀਆਂ ਨੇ ਉਹਨਾਂ ਨੇ ਚੰਦੋਵਾ ਸਾਹਿਬ ਦੇ ਵਿੱਚ ਨਾ ਪੱਖਾ ਲੱਗਾ ਨਾਲ ਜੀ ਜਿਹੜੀ ਅਕਾਲ ਤੱਕ ਸਰ ਤੋਂ ਪਿੱਛੇ ਆਦੇਸ਼ ਵੀ ਜਾਰੀ ਹੋਏ ਨੇ ਉਹਨਾਂ ਆਦੇਸ਼ਾਂ ਤੇ ਹਿਸਾਬ ਨਾਲ ਇਹ ਮੇ ਸੇਵਾ ਨਹੀਂ ਕਰ ਰਹੇ ਜੀ ਜੇ ਸੰਬੰਧ ਵਿੱਚ ਜੇਹੇਦਾਰ ਸਾਹਿਬ ਦੇ ਧਿਆਨ ਦੇ ਵਿੱਚ ਇਹ ਗੱਲ ਲਿਆਂਦੀ ਜਾਏਗੀ ਕਿ ਕਿੜੀ ਸਮੇ ਸਮੇਤੇ ਵੱਖ-ਵੱਖ ਆਦੇਸ਼ ਜਿਹੜੇ ਜਾਰੇ ਕੀਤੇ ਜਾਂਦੇ ਆ ਉਹ ਫਿਰ ਗਰੰਤੀ ਸਿੰਘ ਵੱਲੋਂ ਸੇਵਾ ਸੰਭਾਲ ਦੇ ਵਿੱਚਣ ਗੈਲੀ ਜਿਹੜੀ ਆ ਸਾਫ ਨਜ਼ਰ ਆ ਰਹੀ ਆ ਨਹੀਂ ਇਹ ਨਹੀਂ ਸਾਨੂੰ ਪਤਾ ਜੀ ਕੋਠੀ ਕਿੰਨਾ ਦੀ ਹੈ ਤੇ ਪੁਲਿਸ ਪ੍ਰਸ਼ਾਸਨ ਨੂੰ ਪਤਾ ਹੋਵੇ ਸਾਨੂੰ ਤਾਂ ਹੀ ਮੌਕੇ ਤੇ ਮਰਿਆਦਾ ਵੇਖੀ ਹੈ ਪਵਨ ਸਥਾਨ ਦੀ ਜੋ ਪਵਨ ਰੂਪ ਦੇ ਸਥਾਨਾਂ ਤੇ ਤੇ ਗਰੰਤੀ ਸਿੰਘ ਮੌਕੇ ਤੇ ਆਏ ਆ ਪ੍ਰਸ਼ਾਸਨ ਪੁੱਛਿਆ ਜੀ ਮੌਕੇ ਤੇ ਹਾਂ ਜੀ ਪ੍ਰਸ਼ਾਸਨ ਪਹਿਲਾਂ ਹੀ ਸਾਡੇ ਕੋ ਪਹੁੰਚਿਆ ਸੀ ਪ੍ਰਸ਼ਾਸਨ ਨੇ ਸਾਨੂੰ ਖਬਰ ਦਿੱਤੀ ਹੈ ਜੀ ਤੇ ਅਸੀਂ ਪਹੁੰਚੇ ਆ ਹਾਂ ਆਪਾਂ ਸਰੂਪ ਗੁਰਦੁਆਰਾ ਰਾਮਸਰ ਸਾਹਿਬ ਸਤਿਕਾਰ ਨਾਲ ਪਾਲਕੀ ਸਾਹਿਬ ਜੀ ਵਿਰਾਜਮਾਨ ਕਰਕੇ ਪੰਜ ਸਿੰਘ ਜਿਹੜੀ ਮਰਿਆਦਾ ਹੈਗੀ ਆ ਉਸ ਦੇ ਅਨਸਾਰ ਵਿਰਾਜਮਾਨ ਕਰਾਵਾਂਗੇ ਤੇ ਜਹੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਧਿਆਨ ਵਿੱਚ ਸਾਰਾ ਮਸਲਾ ਲਿਆ ਕੇ ਗਰੰਤੀ ਸਿੰਘ ਨੂੰ ਤੇ ਇਥੋਂ ਦੇ ਮਕਾਨ ਮਾਲਕਾਂ ਨੂੰ ਜਿਹੜਾ ਇਹ ਉਹਨਾਂ ਦੇ ਸਾਹਮਣੇ ਪੇਸ਼ ਕਰਾਇਆ ਜਾਏਗਾ ਇਸ ਤਰ੍ਹਾਂ ਜੀ ਕਿ ਇਥੋਂ ਨਾਲ ਜੀ ਅਜਨਾਲੇ ਤੋਂ ਜਿਹੜੇ ਭਾਈ ਮਰੀਕ ਸਿੰਘ ਉਹਨਾਂ ਦੇ ਸੇਵਕ ਹੈਗੇ ਨੇ ਤੇਜਵੀਰ ਸਿੰਘ son of ਮੇਜਰ ਸਿੰਘ ਪੰਡੋਰੀ ਉਹਨਾਂ ਦਾ ਫੋਨ ਆਇਆ ਸੀ ਕਿ ਜਿਹੜੀ ਇੱਥੇ ਕੈਰੋਂ ਸਾਹਿਬ ਦੀ ਕੋਠੀ ਆ ਦੇਸ਼ਪਤਾਬ ਕੈਰੋਂਜ ਦੀ ਕੋਠੀ ਆ ਉੱਥੇ ਇਹਦੇ ਮਹਾਰਾਜ ਦਾ ਸਰੂਪ ਆ ਤੇ ਉਹਦੇ ਬਦਬੀ ਹੋ ਰਹੀ ਜਿਹੋ ਇਹਦੇ ਸਬੰਧ ਦੇ ਵਿੱਚ ਸਾਡੇ ਵੱਲੇ ਮੌਕਾ ਆਣ ਕੇ ਦੇਖਿਆ ਗਿਆ ਔਰ ਜਿਹੜਾ ਗਰੰਥੀ ਸਿੰਘ ਇੱਥੇ ਇਹਦੀ ਸੇਵਾ ਕਰਦਾ ਉਹਨਾਂ ਨੂੰ ਬੁਲਾਇਆ ਗਿਆ ਤੇ ਐਸ.ਸੀ.ਪੀ.ਸੀ ਦੀ ਧਰਮ ਪ੍ਰਚਾਰ ਕਮੇਟੀ ਨੂੰ ਇੱਥੇ ਸੱਦਿਆ ਗਿਆ ਸੀ ਜੋ ਧਰਮ ਪ੍ਰਚਾਰ ਕਮੇਟੀ ਜਿਹੜੀ ਐਸ.ਸੀ.ਪੀ.ਸੀ ਦੀ ਉੱਤੇ ਪਹੁੰਚ ਚੁੱਕੀ ਹੈ ਜਿੰਨਾਂ ਵੱਲੋਂ ਜਿਹੜੇ ਆ ਗਰੰਤੀ ਸਿੰਘ ਤੇ ਦੇ ਬਿਆਨ ਲੈ ਗਏ ਨੇ ਜੋ ਇਸ ਸਤਕਾਰ ਕਮੇਟੀ ਵੱਲੋਂ ਕਿ ਜਿਹੜਾ ਮਹਾਰਾਜ ਦੇ ਪ੍ਰਕਾਸ਼ ਕੀਤਾ ਵਾ ਤੇ ਉਹਦੇ ਵਿੱਚੋਂ ਦੀ ਚੰਦਵਾ ਸਾਹਿਬ ਦੇ ਪੱਖਾ ਬਾਹਰ ਕੱਢਿਆ ਵਾ ਅਤੇ ਉੱਪਰਲੇ ਕਮਰੇ ਦੇ ਵਿੱਚ ਜਿਹੜੀਆਂ ਮਾਤਾ ਰਾਣੀ ਦੀਆਂ ਫੋਟੋਆਂ ਜਿਹੜੀਆਂ ਉਹ ਜਿਹੜਾ ਕਮਰਾ ਰੱਖ ਕੇ ਉੱਥੇ ਲਾਇਆ ਤੇ ਉੱਪਰਲੇ ਬੰਨੇ ਜਿਹੜੇ ਆ ਇੱਕ ਫੈਮਿਲੀ ਰਹਿ ਰਹੀ ਆ ਔਰ ਉਹਨਾਂ ਦਾ ਐਲੀਗੇਸ਼ਨ ਹੈ ਕਿ ਜਿਹੜੀ ਫੈਮਿਲੀ ਹੈ ਸ਼ਰਾਬ ਵੀ ਪੀਂਦੀ ਆ ਤੇ ਇਹ ਜਿਹੜੇ ਆ ਏ ਬੀ ਡਿਸਕ੍ਰੀਪਿੰਡਿਆ ਲੇਕਿਨ ਇਹੋ ਜੀ ਕੋਈ ਚੀਜ਼ ਐਸੀ ਜਿਹੜੇ ਕੋਈ ਬਰਾਮਦ ਨਹੀਂ ਹੋਈ ਇਹੋ ਜੀ ਕੋਈ ਚੀਜ਼ ਨਹੀਂ ਹੋਈ ਇੱਥੇ ਬੱਚੇ ਰਹਿ ਰਹੇ ਨੇ ਬਾਕੀ ਫੈਮਿਲੀ ਦੇ ਮੈਂਬਰ ਕੋਈ ਨਹੀਂ ਹੈਗਾ ਬਾਕੀ ਜੋ ਵੀ ਐਸ ਸੀ ਪੀ ਸੀ ਜਿਹੜੀ ਹੈ ਸਾਨੂੰ ਰਿਪੋਰਟਿੰਗ ਕਰੇਗੀ ਉਹਦੇ ਮੁਤਾਬਕ ਉਹ ਜੋ ਵੀ ਕਾਨੂੰਨੀ ਕਾਰਵਾਈ ਹੋਣੀ ਉਹ ਕੀਤੀ ਜਾਏਗੀ